ਜ਼ਿਲ੍ਹਾ ਪਠਾਨਕੋਟ ਦੇ ਪਿੰਡ ਫੰਗਤੋਲੀ ਵਿੱਚ ਪਿਛਲੇ ਕਈ ਦਿਨਾਂ ਤੋਂ ਸੱਤ ਸ਼ੱਕੀਆਂ ਦੀ ਦਹਿਸ਼ਤ ਬਣੀ ਹੋਈ ਹੈ, ਜਿਸ ਦੇ ਚਲਦੇ ਪੁਲਿਸ ਵੀ ਚੌਕਸ ਹੋਈ ਹੈ ਤੇ ਲਗਾਤਾਰ ਸਰਚ ਆਪਰੇਸ਼ਨ ਵੀ ਚਲਾਏ ਜਾ ਰਹੇ ਹਨ। ਅੱਜ ਡੀਆਈਜੀ ਰਾਕੇਸ਼ ਕੌਸ਼ਲ ਵੱਲੋਂ ਐਸਐਸਪੀ ਪਠਾਨਕੋਟ ਅਤੇ ਪੁਲਿਸ ਪਾਰਟੀ ਨਾਲ ਇਸ ਪਿੰਡ ਦਾ ਦੌਰਾ ਕੀਤਾ ਤੇ ਲੋਕਾਂ ਨਾਲ ਰੂਬਰੂ ਹੋਏ। ਜਿੱਥੇ ਲੋਕਾਂ ਵੱਲੋਂ ਫੰਗਤੋਲੀ ਪਿੰਡ ਵਿੱਚ ਸ਼ੱਕੀਆਂ ਦੀ ਦਹਿਸ਼ਤ ਬਾਰੇ ਗੱਲਬਾਤ ਕੀਤੀ, ਉੱਥੇ ਹੀ ਡੀਆਈਜੀ ਰਾਕੇਸ਼ ਕੌਸ਼ਲ ਵੱਲੋਂ ਲੋਕਾਂ ਨੂੰ ਆਸ਼ਵਾਸਨ ਦਿੱਤਾ ਕਿ ਪੁਲਿਸ ਪੂਰੀ ਤਰ੍ਹਾਂ ਚੌਕਸ ਹੈ ਤੇ ਹਰ ਸਮੇਂ ਉਹਨਾਂ ਨਾਲ ਹੈ। ਪਿੰਡ ਦੇ ਲੋਕਾਂ ਨੂੰ ਘਬਰਾਉਣ ਦੀ
ਮੈਂ ਉਸ ਟਾਈਮ ਜ਼ਰੂਰ ਪਹੁੰਚ ਜਾਣਾ। ਤੇ ਦੋ ਵਾਰੀ ਸਾਈਟਿੰਗ ਹੋਈ ਬੰਦਿਆਂ ਦੀ, ਸ਼ੱਕੀ ਬੰਦਿਆਂ ਦੀ, ਔਰ ਤੁਸੀਂ ਸਾਨੂੰ ਇਨਫੋਰਮ ਚਾਹੁੰਦਾ ਸੀ ਤੁਹਾਡੇ ਨਾਲ ਆ ਕੇ ਸਭ ਨਾਲ ਗੱਲ ਕਰਾਂ, ਤੁਹਾਡੇ ਵਿਚਾਰ ਸੁਣਾਂ ਔਰ ਜੋ ਹੋਰ ਕਰਨ ਦੀ ਲੋੜ ਆ ਅਸੀਂ ਉਹ ਵੀ ਕਰੀਏ। ਉਹ ਇਸ ਪਿੰਡ 'ਚ ਨਾ ਪਿਛਲੇ ਇੱਕ ਹਫ਼ਤੇ ਦੌਰਾਨ ਦੋ ਵਾਰੀ ਇਹ ਰਿਪੋਰਟਿੰਗ ਹੋਈ ਹੈ ਵੀ ਸ਼ਾਇਦ ਕੁਝ ਬੰਦੇ ਆਏ ਨੇ ਸ਼ੱਕੀ, ਇਹਨਾਂ ਨੇ ਘਰਾਂ 'ਚ ਆ ਕੇ ਰੋਟੀ ਮੰਗੀ, ਪਾਣੀ ਮੰਗਿਆ, ਫਿਰ ਉਹ ਚਲੇ ਗਏ। ਉਹਦੇ ਬਾਅਦ ਅਸੀਂ ਕਾਫੀ massive search operation SSP Pathankot, army, BSF ਨੇ ਮਿਲ ਕੇ ਚਲਾਏ, ਬਟ ਕੋਈ ਸਾਨੂੰ ਸੁਰਾਗ ਨਹੀਂ ਮਿਲਿਆ। ਐਵੇਂ ਮੈਂ ਗੱਲ ਕਵਾਂ, we could not find anything despite using technology also, thermal imaging ਵਾਲੇ ਡਰੋਨਸ, ਦੂਸਰੇ ਡਰੋਨਸ। ਬਟ ਉਹਦੇ ਬਾਅਦ ਇਹ ਖਬਰਾਂ ਆ ਰਹੀਆਂ ਸੀ ਕਿ ਪਿੰਡ ਦੇ ਲੋਕਾਂ 'ਚ ਥੋੜੀ ਦਹਿਸ਼ਤ ਹੈ ਇਸ ਚੀਜ਼ ਦੀ ਔਰ ਉਹ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਆ। ਉਸ ਕੜੀ 'ਚ ਅੱਜ ਮੈਂ ਔਰ ਐਸਐਸਪੀ ਪਠਾਨਕੋਟ ਅਸੀਂ ਆਏ ਹਾਂ ਇਹਨਾਂ ਦੀ ਗੱਲਾਂ ਸੁਣਨ ਵਾਸਤੇ, ਇਹਨਾਂ ਦੇ ਵਿਚਾਰ ਸੁਣਨ ਵਾਸਤੇ ਔਰ ਇਹਨਾਂ ਨੂੰ ਇਹ ਆਸ਼ਵਾਸਨ ਦੇਣ ਵਾਸਤੇ ਕਿ ਘਬਰਾਓ ਨਾ, ਅਸੀਂ ਤੁਹਾਡੇ ਨਾਲ ਆ, ਹਰ ਤਰੀਕੇ ਨਾਲ ਤੁਹਾਡੀ ਅਸੀਂ ਰੱਖਿਆ ਕਰਾਂਗੇ, ਜਿਸ ਤਰ੍ਹਾਂ ਪੰਜਾਬ ਪੁਲਿਸ ਕਰਦੀ ਆਈ ਹੈ। ਅਸੀਂ ਉਸ ਦਿਨ ਤੋਂ ਇਸ ਇਲਾਕੇ 'ਚ ਪੂਰਾ ਹਾਈ ਅਲਰਟ ਰੱਖਿਆ ਹੈਗਾ ਸੀ। ਆਰਮੀ, ਬੀਐਸਐਫ, ਸਾਡੀ ਪੰਜਾਬ ਪੁਲਿਸ ਪੂਰੀ ਇਸ ਅਲਰਟ ਆ। ਮਿਲ ਕੇ ਅਸੀਂ ਸਰਚ ਆਪਰੇਸ਼ਨਸ ਕਰ ਰਹੇ ਹਾਂ, ਮਿਲ ਕੇ ਅਸੀਂ ਚੈਕਿੰਗ ਕਰ ਰਹੇ ਹਾਂ ਔਰ ਅਸੀਂ ਆਪਣੇ ਸਪੈਸ਼ਲ ਜਿਹੜੀਆਂ ਸਾਡੀ ਐਸਓਜੀ ਯੂਨਿਟਸ ਨੇ, ਕਿਊਆਰਟੀਜ਼ ਨੇ, ਹਿੱਟਸ ਨੇ, ਅਸੀਂ ਸਾਰੀਆਂ ਇੱਥੇ ਲਗਾਈ ਦੀਆਂ ਤਾਂ ਕਿ ਅਸੀਂ ਇਹ ਨਹੀਂ ਮੰਨ ਕੇ ਚੱਲਦੇ ਕਿ ਕਿਸੇ ਵੀ ਤਰ੍ਹਾਂ ਕੋਈ ਇਤਲਾਹ ਝੂਠੀ ਹੈ। ਅਸੀਂ ਮੰਨਦੇ ਕਿ ਹੋ ਸਕਦਾ ਹੈ 1% ਸੱਚਾਈ ਹੋ ਸਕਦਾ 100% ਸੱਚਾਈ ਹੋਏ, ਇਸ ਤੋਂ ਵੱਧ ਹੋਏ।
ਇਸ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ ਇੱਥੇ ਤਿਆਰ ਕੀਤਾ ਹੈਗਾ। ਅਸੀਂ ਇਸ ਤਰੀਕੇ ਨਾਲ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ ਕਿ ਜੇ ਗੱਲ 'ਚ ਸੱਚਾਈ ਆ ਔਰ ਬੰਦੇ ਆਏ ਨੇ, ਤਾਂ ਫਿਰ ਸਾਡਾ ਉਹਨਾਂ ਨਾਲ ਇਹਦੇ ਵਾਈ ਟੱਕਰ ਹੋ ਜੇ, ਮੁਕਾਬਲਾ ਹੋ ਜੇ, ਤਾਂ ਫਿਰ ਉਹ ਬਚ ਕੇ ਨਾ ਜਾ ਸਕਣ ਹੈਗਾ। ਤੇ ਮੈਂ ਲੋਕਾਂ ਨੂੰ ਇਹੀ ਵਿਸ਼ਵਾਸ ਦਵਾਇਆ ਕਿ ਤੁਸੀਂ ਬੇਫਿਕਰ ਹੋ, ਪੰਜਾਬ ਪੁਲਿਸ ਸਾਡੇ ਨਾਲ ਹਮੇਸ਼ਾ ਸੀ, ਅੱਜ ਵੀ ਹੈ, ਕੱਲ੍ਹ ਵੀ ਰਹੇਗੀ। ਔਰ ਇਹਦੇ ਨਾਲ ਨਾਲ ਅਸੀਂ ਜੋ ਕੁਝ ਸੁਝਾਅ ਨੇ ਉਹ ਵੀ ਨੋਟ ਕੀਤੇ ਨੇ। ਜਿਵੇਂ ਇੱਕ ਨੇ ਬੰਦੇ ਨੇ ਕਿਹਾ ਸਾਡੇ ਵੈਪਨ ਦੇ ਦਿਓ, ਉਹ 34 ਵੈਪਨ ਇਸ ਪਿੰਡ ਦੇ ਨੇ, 24 ਦਿੱਤੇ ਜਾ ਚੁੱਕੇ, 10 ਰਹਿੰਦੇ ਆ। ਉਹ 10 ਵੈਪਨਾਂ ਨੂੰ ਅੱਜ ਰਾਤ ਹੀ ਜਾਂ ਕੱਲ੍ਹ ਸਵੇਰ ਤੱਕ ਇਹਨਾਂ ਸਾਰੇ ਜਿਹੜੇ ਹੈਗੇ ਆ ਵਸਨੀਕ, ਉਹਨਾਂ ਨੂੰ ਲਾਇਸੈਂਸੀ ਵੈਪਨ ਉਹਨਾਂ ਦੇ ਮਿਲ ਜਾਣਗੇ। ਠੀਕਰੀ ਪਹਿਰਾ ਅਸੀਂ ਅੱਜ ਤੋਂ ਹੀ ਪਲਾਨ ਕਰਾਂਗੇ ਔਰ ਜੁਆਇੰਟਲੀ ਪਿੰਡ ਦੇ ਲੋਕਾਂ ਨਾਲ, ਜਿਹੜੇ ਏਬਲ ਬੋਡੀਡ ਮੁੰਡੇ ਨੇ, ਉਹਨਾਂ ਨਾਲ ਲੈ ਕੇ ਪਿੰਡ ਦੇ ਹਥਿਆਰ ਲੈ ਕੇ ਉਹ ਘੁੰਮਣਗੇ, ਅਸੀਂ ਆਪਣੇ ਹਥਿਆਰ ਲੈ ਕੇ ਘੁੰਮਾਂਗੇ। ਅਸੀਂ ਜੁਆਇੰਟ ਜਿਹੜਾ ਨਾਕਾ ਹੈਗਾ ਅਸੀਂ ਲਗਾਵਾਂਗੇ।